ਆਪਾਂ ਤੁਹਾਨੂੰ ਦੱਸਾਂ ਵੀ ਕੰਬਾਈਨ ਚੋਂ ਕਿੰਨੀ ਕਮਾਈ ਹੁੰਦੀ ਆ। ਬਾਈ ਨੂੰ ਰੋਕਦੇ ਆ, ਪੁੱਛਦੇ ਆ, ਇਹਨੇ ਵਧੀਆ ਕੰਮ ਕਰਿਆ, ਘੱਟੋ ਘੱਟ 5-6 ਸਾਲ ਹੋਏ ਇਹਨੂੰ ਕਰਦੇ ਨੇ। ਉਹ ਬਾਈ ਰੋਕੀ ਆ, ਦੱਸ ਕੇ ਜਾਈਂ ਕਿੰਨੀ ਕਮਾਈ ਆ ਕੰਬਾਈਨ ਚੋਂ। ਕਹਿੰਦੇ ਬਾਹਲੀ ਕਮਾਈ ਆ ਕੰਬਾਈਨ ਚੋਂ। ਪਹਿਲਾਂ ਬਾਈ ਐਂ ਦੱਸ ਵੀ ਤੁਹਾਡੇ ਪਿੰਡ ਦੇ ਵਿੱਚ ਕਿੰਨੀਆਂ ਕੰਬਾਈਨਾਂ ਨੇ?
ਸਾਡੇ ਪਿੰਡ ਚ 60 ਕੰਬਾਈਨਾਂ ਨੇ ਬਾਈ।
ਇੱਕ ਪਿੰਡ 'ਚ 60 ਕੰਬਾਈਨਾਂ?
ਹਾਂ।
ਕੁਲਦਰੀਆਂ ਪਿੰਡ ਹੈ ਹਨਾ?
ਹੂੰ।
ਕੁਲਦਰੀਆਂ ਪਿੰਡ 'ਚ 60 ਕੰਬਾਈਨਾਂ ਨੇ ਬਾਈ। ਤੇ ਹੁਣ ਕਮਾਈ ਬਾਈ, ਕੀ ਕਮਾਈ ਬਾਰੇ ਦੱਸ ਵੀ ਕਮਾਈ ਕਿੰਨੀ ਕੀ ਹੈ?
ਕਮਾਈ ਦਾ ਕੀ ਹੈ ਵੀ ਡੀਜ਼ਲ ਮਹਿੰਗਾ, ਰੇਟ ਨਹੀਂ ਹੈਗਾ, ਲੋਕ ਵੱਧ ਕੰਪੀਟੀਸ਼ਨ ਵੱਧ ਹੈ ਮਸ਼ੀਨਾਂ ਕਰਕੇ।
ਅੱਛਾ। ਹੂੰ।
ਜੇ ਮਸ਼ੀਨਾਂ ਘੱਟ ਹੋਣ ਤਾਂ ਰੇਟ ਵੀ ਵਧੇ, ਇਸ ਕਰਕੇ ਘੱਟ ਹੈ।
ਅੱਛਾ।
ਰੇਟ ਤਾਂ 1500 ਹੈ ਬਈ।
ਵੀ ਫੇਰ ਵੀ ਬਚਤ ਹੁੰਦੀ ਨਹੀਂ?
ਜੀਰੀਆਂ 'ਚ 1000 ਰੁਪਏ ਕਿੱਲੇ ਦਾ ਤੇਲ ਖਾ ਜਾਂਦੀ ਹੈ।
ਅੱਛਾ।
ਖਰਚਾ ਪਾ ਕੇ ਕੀ ਵੱਧਦਾ ਹੈ?
ਹੂੰ।
ਮਸ਼ੀਨ ਆਪਣਾ ਵਿਆਜ ਨਹੀਂ ਮੋੜਦੀ।
ਅੱਛਾ।
ਹੂੰ।
ਪਹਿਲਾਂ ਕਮਾਈ ਹੈਗੀ ਸੀ?
ਪਹਿਲਾਂ ਵੱਧ ਕਮਾਈ ਸੀ। ਜੇ ਪਿੰਡ 'ਚ 10 ਮਸ਼ੀਨਾਂ ਨੇ ਫਿਰ ਤਾਂ ਕਮਾਈ ਹੈ ਬਈ।
ਹੂੰ।
500 ਕਿੱਲਾ ਵੱਢੂਗੀ।
ਹੁਣ 60 ਕੰਬਾਈਨਾਂ ਹਨਾ?
ਹੁਣ ਤਾਂ 200 ਕਿੱਲਾ ਵੱਢਦੀ ਹੈ ਲੋਕਲ।
ਹੂੰ।
220 ਵੱਢਦੇ, ਕੋਈ 250 ਵੱਢਦੇ।
ਪਹਿਲਾਂ ਕਿੰਨੇ ਵੱਢਦਾ ਸੀ?
ਪਹਿਲਾਂ ਤਾਂ ਹਜ਼ਾਰ ਹਜ਼ਾਰ ਕਿੱਲਾ ਵੱਢਿਆ ਕਰਦੇ।
ਹੂੰ।
ਹੂੰ।
ਹੁਣ ਇੱਕ ਗੱਲ ਹੋਰ, ਜਿਵੇਂ 200 ਕਿੱਲਾ ਵੱਢਤਾ, ਉਹਦੇ ਵਿੱਚ ਜਿਹੜੀ ਕਮਾਈ ਤਾਂ ਹੁੰਦੀ ਹੈ, ਦੇਖ ਪ੍ਰੋਫਿਟ ਤਾਂ ਹੁੰਦਾ ਹੀ, ਵੀ ਉਹ ਕਮਾਈ ਕਿੱਧਰ ਜਾਂਦੀ ਹੈ ਬਈ?
ਕਮਾਈ ਤਾਂ ਬਈ ਲਾ ਲੈ 200 ਕਿੱਲਾ ਵੱਢਿਆ,
ਹੂੰ।
ਬਾਕੀ ਧਾਰ ਵੀ ਨਹੀਂ ਸਾਰੀ ਮੁੜਦੀ।
200 3 ਲੱਖ ਹੋ ਗਿਆ ਕਮਾਈ ਇਹਦਾ 15 ਹਿਸਾਬ ਨਾਲ।
ਹੂੰ।
1.5 ਲੱਖ ਦਾ ਤੇਲ ਖਾ ਜਾਂਦੀ ਹੈ ਮਸ਼ੀਨ।
ਅੱਛਾ।
50,000 ਰਿਪੇਅਰ ਦਾ, ਡਰਾਈਵਰ ਦਾ ਖਰਚਾ।
ਹੂੰ।
ਵੈਸੇ ਵੀ ਜਿੰਨੇ ਕੁ ਦੀ ਮਸ਼ੀਨ ਹੈ ਇੰਨੇ ਕੁ ਵਿਆਜ ਮੋੜਦੀ ਹੈ।
ਅੱਛਾ।
ਵੈਸੇ ਵੀ ਸ਼ੌਂਕ ਨੂੰ ਰੱਖਦਾ ਬੰਦਾ ਹੋਰ।
ਵੀ ਐ ਵੀ ਵਿਹਲਾ ਰਹਿ ਨਹੀਂ ਜਾਂਦਾ, ਵੀ ਕੰਮ ਚਲਾਉਣ ਦੇ ਮਾਰੇ ਚੱਲੀ ਆ।
ਹਾਂ, ਜਿਵੇਂ ਠੇਕੇ ਵਾਲੀ ਜ਼ਮੀਨ ਹੈ ਵੀ ਉਹਦੇ ਨਸ਼ਾ ਹੁੰਦਾ ਤੇ ਇਹ ਕੰਮ ਮਸ਼ੀਨਾਂ ਦਾ।
ਹਾਂ। ਹੂੰ। ਹੁਣ ਜਦੋਂ ਬਾਈ ਕੰਬਾਈਨ ਚਲਾਈ ਨੂੰ ਕਿੰਨੇ ਬਾਨਾਂ 'ਚ ਕਿੰਨੇ ਦਿਨ ਹੋ ਗਏ ਬਾੜੀ ਨੂੰ?
ਅਸੀਂ 20 ਕੁ ਕਿੱਲੇ ਵੱਢੇ ਆ ਬਈ, 20,000 ਦਾ ਤੇਲ ਖਾ ਗਈ।
ਹਾਂ।
ਤੂੰ ਹਿਸਾਬ ਲਾ ਲੈ ਵੀ ਕਮਾਈ ਕਿੰਨੇ ਕੁ ਹੈ।
ਹੂੰ। ਹੂੰ। ਨਾ ਜਦੋਂ ਬਾਈ ਤੁਸੀਂ ਰਿਪੇਅਰ ਕਰੀ ਦੀ, ਰਿਪੇਅਰ ਤੇ ਕਿੰਨਾ ਖਰਚਾ ਗਿਆ ਤੀ?
ਟੈਂਕ
ਰਿਪੇਅਰ ਕਹਿੰਦੇ ਵਾਹਵਾ ਮਹਿੰਗੀ ਹੁੰਦੀ ਹੈ ਇਹਦੀ।
ਰਿਪੇਅਰ 50,000 ਰੁਪਇਆ ਲੱਗ ਗਿਆ ਵੀ ਐਤਕੀ।
ਅੱਛਾ।
ਹੂੰ।
50,000 ਰਿਪੇਅਰ ਤੇ ਹੋਰ ਖਰਚੇ?
ਹੋਰ ਡਰਾਈਵਰ ਦਾ ਹੋ ਗਿਆ 30 35,000 ਉਹਦਾ ਕਈ ਵਾਰੀ ਵੱਧ ਵਾਲਾ ਹੁੰਦਾ, ਆਪਾਂ ਤਾਂ ਆਪ ਕੰਮ ਕਰ ਲੈਂਦੇ ਆ, ਚੱਲ ਬੰਦਾ ਮਾੜਾ ਜਿਹਾ ਹੋਵੇ ਚਲਾਉਣ ਵਾਲਾ।
ਡਰਾਈਵਰ ਕਿੰਨੇ ਲੈ ਜਾਂਦਾ? ਹੂੰ। ਅੱਛਾ। ਫੇਰ ਵੀ ਕਮਾਈ ਹੋ ਜਾਂਦੀ ਹੈ ਵੀ, ਫੇਰ ਵੀ ਥੋੜੀ, ਫੇਰ ਵੀ ਕਮਾਈ ਹੈ ਨਹੀਂ ਜੇ ਬੰਦੇ ਆਪਦੇ ਹੈਗੇ ਨੇ ਹਨਾ, ਉਹ ਕਮਾਈ ਨਹੀਂ।
ਹੂੰ। ਨਾ, ਕਮਾਈ ਤਾਂ ਰਹੀ ਨਹੀਂ ਰੇ, ਵਾਧੂ ਕੰਪੀਟੀਸ਼ਨ ਜ਼ਿਆਦਾ ਹੈ।
ਹੁਣ ਜੇ ਆਪਾਂ ਕਹੀਏ ਵੀ 15 ਲੱਖ ਦਾ ਸੰਦ ਚੱਕ ਕੇ ਫੇਰ ਵੀ ਜੇ ਸਾਰੇ ਸੀਜ਼ਨ 'ਚ 20,000 ਕਮਾਈ ਹੁੰਦੀ, ਉਹ ਕੋਈ ਕਮਾਈ ਨਹੀਂ।
ਚੱਲ ਪੁਰਾਣੀਆਂ ਮਸ਼ੀਨਾਂ ਮਾੜਾ ਮੋਟਾ ਬਚਾਈ ਜਾਂਦੀਆਂ ਬਈ, ਜਿਹੜੀਆਂ ਹੁਣ 26 ਲੱਖ ਰੁਪਈਆਂ ਦੀ ਮਸ਼ੀਨ ਲਿਆਂਦਾ ਬੰਦਾ, ਮੈਂ ਕਹਿੰਦਾ ਮੂਰਖੇ ਆ ਬੰਦਾ, ਲੋਕਾਂ ਦੇ ਬਾਨਾਂ 'ਚ ਭੜਕਦਾ ਫਿਰਦਾ।
ਹੂੰ। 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 ਚਰਚਾ ਜਿਹੜੀ ਬਾਹਰ ਬਈ ਆਪਣੇ ਪੁਲੀਆਂ ਪਲੀਆਂ ਤੇ ਖੁੰਡਾਂ 'ਚ ਚਰਚਾ ਹੁੰਦੀ ਵੀ ਕਮਾਈ ਵਾਲੀ ਕਮਾਈ ਬਹੁਤ ਕਰਦੇ ਨੇ।
ਹਾਂ, ਇਹ ਤਾਂ ਬਈ ਐਵੇਂ ਛੜੀ ਜਾਂਦੇ ਨੇ।
ਆਹ ਕਹਿੰਦਾ ਕਮਾਈ ਹੈ ਨੀ ਗੀ।
ਸਹੀ ਗੱਲ ਹੈ ਬਈ, ਇਹ ਸਹੀ ਗੱਲ ਹੈ ਇਹਦੀ।
ਹੂੰ।
ਇਹ ਤਾਂ ਆਮ ਨਾ ਬੈਠੇ ਜਿਨਾ ਕੋਈ ਮਸ਼ੀਨ ਤੇ ਬੈਠਿਆ ਵੀ ਨਹੀਂ, ਕੋਈ ਜਾਣਦਾ ਵੀ ਨਹੀਂ, ਉਹ ਬੈਠੇ ਇਕੱਲਾ ਹੀ ਕੱਢ ਦਿੰਦਾ, ਇੰਨਾ ਤੇਲ ਇੰਨਾ ਬਚ ਗਿਆ।
ਹੂੰ। ਹੂੰ।
ਕੋਈ ਡਰਾਈਵਰ ਦਾ ਨਹੀਂ, ਕੋਈ ਰਿਪੇਅਰ ਦਾ ਨਹੀਂ, ਹੋਰ ਕਿਸੇ ਚੀਜ਼ ਦਾ ਗਿਣਤੀ ਨਹੀਂ ਹੈਗੀ ਉਹ।
ਹੂੰ। ਸਹੀ ਗੱਲ ਆ। ਹੁਣ ਰਿਪੇਅਰ ਹੈ ਕਹਿੰਦਾ 50,000 ਦੀ ਹੋ ਗਈ ਉਦੋਂ ਪਹਿਲਾਂ।
ਆਲਾ ਸਿਰਫ ਕਹਿ ਦੂਗਾ ਬਈ ਇੰਨਾ ਤੇਲ ਫੁੱਕ ਗਿਆ, ਇੰਨੇ ਬਚ ਗਏ।
ਹੂੰ।
ਕੋਈ ਰਿਪੇਅਰ ਦਾ ਨਹੀਂ, ਕੋਈ ਟਾਇਰ ਕਸਾਈ ਦਾ ਨਹੀਂ, ਕੋਈ ਵਿਆਜ ਦਾ ਨਹੀਂ, ਕੋਈ ਟੁੱਟ ਭੱਜ ਦਾ ਨਹੀਂ।
ਰਿਸਕ ਬਹੁਤ ਆ ਬਈ, ਰਿਸਕ ਵੀ ਬਹੁਤ ਹੈ, ਇੱਧਰ ਉੱਧਰ ਜਾਂਦੇ ਆ,
ਹੂੰ।
ਹੈ ਹੀ ਰਿਸਕ ਹੀ ਰਿਸਕ ਹੈ ਬਈ ਐਡੇ ਸੰਦ ਚ।
ਰਿਸਕ ਹੈ ਜੀ। ਹਾਂ, ਹੋਰ ਬਈ ਇੱਧਰ ਕੋਈ ਅੱਗੇ ਆ ਜੇ ਜਵਾਕ, ਉਹ ਐਮਪੀ 'ਚ ਆ ਗਿਆ ਹੁਣ,
ਰਿਸਕ ਬਾਈ ਜੀ ਕਿਵੇਂ? ਹੂੰ।
ਉਹਦਾ ਨਹੀਂ ਪਤਾ 20 ਲੱਖ ਦਾ ਪੈ ਜੇ, ਹਨਾ?
ਹਾਂ, ਕਿੰਨੇ ਦਾ ਪੈ ਜੇ।
ਤੇ ਇੱਕ ਬਾਈ ਦਾਰ ਵਾਲੇ ਵਾਸਤੇ ਦਾਰ ਤੁਹਾਡੀ ਮੁੜਦੀ ਆ ਕਿਵੇਂ?
ਜਿਵੇਂ 200 ਕਿੱਲਾ ਵੜਤਾ ਸਮਝ ਲਓ ਤੁਸੀਂ ਵੀ ਜਿਹੜੇ ਹਿਸਾਬ ਨਾਲ ਘੱਟ ਚੱਲ ਰਿਹਾ ਕੰਮ 60 ਕੰਬਾਈਨਾਂ ਨੇ 200 ਕਿੱਲੇ ਵਿੱਚ ਕਿੰਨੇ ਬੰਦਿਆਂ ਦੀ ਜਿਹੜੀ ਪੈਸੇ ਆਉਂਦੇ ਨੇਗੇ?
ਉਹਦਾ ਬਾਈ ਜਿਵੇਂ ਪਿੰਡ 'ਚ ਵੱਢਦੇ ਆ ਆਪਾਂ, ਆਪਣੀ ਤਾਂ ਆਏ ਜਾਂਦੀ ਹੈ। ਜੇ ਕਈ ਵਾਰੀ ਬਾਹਰ ਨਾ ਮਰ ਜਾਂਦੇ ਨੇ ਪੈਸੇ, ਹੋਰ ਪਿੰਡ 'ਚ ਵਗ ਜੀਏ ਜਾਂ ਬਾਹਰ ਐਮਪੀ ਉਂਪੀ 'ਚ ਵਗ ਜੀਏ।
ਹੂੰ ਹੂੰ।